ਸੋ ਇਹ ਜੋ ਵੀ ਹੁਕਮਨਾਮਾ ਜਾਰੀ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ, ਜਿਸ ਦੇ ਮੁਤਾਬਿਕ ਇੱਕ 7 ਮੈਂਬਰੀ ਕਮੇਟੀ ਬਣਾਈ ਗਈ ਸੀਗੀ, ਜਿਸ ਦੇ ਮੁਖੀ ਸਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਐਸਜੀਪੀਸੀ ਦੇ ਪ੍ਰਧਾਨ ਨੂੰ ਲਾਇਆ ਗਿਆ ਸੀਗਾ ਅਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਭਰਤੀ ਕਰਕੇ ਆਦੇਸ਼ ਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਦੇ। ਲੇਕਿਨ ਜਿਹੜੀ ਕਾਬਜ਼ ਧਿਰ ਸੀ, ਉਹਨਾਂ ਵੱਲੋਂ ਉਸ ਕਮੇਟੀ ਤੋਂ ਬਿਨਾਂ ਹੀ ਆਪਣੀ ਭਰਤੀ ਸ਼ੁਰੂ ਕਰਕੇ ਆਪਣਾ ਪ੍ਰਧਾਨ ਚੁਣ ਲਿਆ ਅਤੇ ਦੋ ਮੈਂਬਰ ਅਸਤੀਫਾ ਦੇ ਗਏ ਤੇ ਜਿਹੜੇ ਅਸੀਂ ਪੰਜ ਮੈਂਬਰ ਬਚਦੇ ਸੀਗੇ, ਸਾਨੂੰ ਪੰਜਾਂ ਨੂੰ ਦੁਬਾਰਾ ਸਿੰਘ ਸਾਹਿਬ ਵੱਲੋਂ ਆਦੇਸ਼ ਜਾਰੀ ਹੋਇਆ ਕਿ ਤੁਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰੋ। ਤੇ ਜਿਹਦੇ ਵਿੱਚ ਪੰਜਾਂ ਦੇ ਵਿੱਚੋਂ ਜਿਹੜੇ ਦੋ ਮੈਂਬਰ ਸੁਧਾਰ ਲਹਿਰ ਨਾਲ ਸੰਬੰਧਿਤ ਸੀ, ਜਿਹੜੇ ਤਿੰਨ ਮੈਂਬਰ ਸੀਗੇ, ਜਿਹਦੇ ਵਿੱਚ ਬੀਬੀ ਸਤਵੰਤ ਕੌਰ ਜੀ, ਜਿਨ੍ਹਾਂ ਦਾ ਪਿਛੋਕੜ ਆਪਾਂ ਜਾਣਦੇ ਹਾਂ ਵੀ ਕੁਰਬਾਨੀ ਵਾਲਾ ਪਰਿਵਾਰ ਆ ਅਤੇ ਬਹੁਤ ਵੱਡੀ ਉਸ ਪਰਿਵਾਰ ਦੀ ਕੌਮ ਨੂੰ ਦੇਣ ਆ। ਸੋ ਉਹ ਬੀਬੀ ਜੀ, ਜਿਨ੍ਹਾਂ ਦਾ ਰਾਜਨੀਤੀ ਨਾਲ ਕੋਈ ਸੰਬੰਧ ਹੀ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨੁਮਾਇੰਦੇ ਵਜੋਂ ਉਹ ਮੈਂਬਰ ਬਣੇ ਅਤੇ ਸਰਦਾਰ ਇਕਬਾਲ ਸਿੰਘ ਜੀ ਝੁੰਦਾ, ਜੋ ਸੁਖਬੀਰ ਸਿੰਘ ਬਾਦਲ ਜੀ ਦੇ ਬੜੇ ਨਜ਼ਦੀਕੀ ਸੀਗੇ, ਉਹਨਾਂ ਨੇ ਵੀ ਆਦੇਸ਼ ਮੰਨਿਆ ਅਤੇ ਦਾਸ ਜੋ ਕਿਸੇ ਵੀ ਧਿਰ ਦਾ ਹਿੱਸਾ ਨਹੀਂ ਸੀ, ਝੁੰਦਾ ਕਮੇਟੀ ਦੀਆਂ ਰਿਪੋਰਟਾਂ ਨੂੰ ਲਾਗੂ ਕਰਨ ਦੇ ਲਈ ਰੋਸ ਵਜੋਂ ਮੈਂ ਪਾਰਟੀ ਦੀਆਂ ਗਤੀਵਿਧੀਆਂ ਤੋਂ ਲਾਂਭੇ ਸੀ। ਲੇਕਿਨ ਅਸੀਂ ਪੰਜਾਂ ਨੇ ਆਦੇਸ਼ ਨੂੰ ਮੰਨਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਇਹ ਕਾਰਜ ਸ਼ੁਰੂ ਕੀਤਾ ਜੋ ਸਾਨੂੰ ਆਦੇਸ਼ ਹੋਇਆ। ਬੜੇ ਚੈਲੰਜ ਸੀਗੇ, ਬੜੀਆਂ ਕਠਿਨਾਈਆਂ ਸੀਗੀਆਂ, ਕੋਈ ਪਲੇਟਫਾਰਮ ਨਹੀਂ ਸੀਗਾ, ਲੇਕਿਨ ਉਸ ਦੇ ਬਾਵਜੂਦ ਵੀ ਇਹ ਜਿਹੜੀ ਭਰਤੀ ਪ੍ਰਕਿਰਿਆ ਨੇਪਰੇ ਚੜ੍ਹੀ। 15 ਲੱਖ ਦੇ ਕਰੀਬ ਮੈਂਬਰ ਜਿਹੜੇ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਅਤੇ ਬੜੀ ਪਾਰਦਰਸ਼ੀ ਭਰਤੀ ਹੋਈ ਆ। ਹਰੇਕ ਮੈਂਬਰ ਦਾ ਆਧਾਰ ਕਾਰਡ, ਟੈਲੀਫੋਨ ਨੰਬਰ ਅਤੇ ਐਡਰੈਸ ਤਕਰੀਬਨ ਹਰੇਕ ਪਰਚੀ ਦੇ ਉੱਪਰ ਘਰ ਘਰ ਜਾ ਕੇ ਇਹ ਜਿਹੜੀ ਸਾਡੇ ਜਿਹੜੇ ਪੰਥ ਦਰਦੀ ਸੀਗੇ, ਵਰਕਰ ਸੀਗੇ, ਉਹਨਾਂ ਨੇ ਜਿਹੜੀ ਭਰਤੀ ਕੀਤੀ ਆ ਅਤੇ ਜਿਹੜੀ 15 ਲੱਖ ਭਰਤੀ ਹੋਈ, ਉਹਨਾਂ ਨੇ ਡੈਲੀਗੇਟ ਚੁਣੇ ਗਏ ਬੜੇ ਪਾਰਦਰਸ਼ੀ ਢੰਗ ਦੇ ਨਾਲ, ਉਹਨਾਂ ਨੇ ਆਪਣਾ ਜਿਹੜਾ ਪ੍ਰਧਾਨ ਚੁਣਿਆ। ਸੋ ਗੱਲ ਫੇਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਇੱਕ ਨਵਾਂ ਚੁੱਲ੍ਹਾ ਬਾਲ ਦਿੱਤਾ ਗਿਆ। ਦੇਖੋ, ਜੇ ਪਹਿਲੇ ਦਿਨ ਤੋਂ ਹੀ ਹੁਕਮਨਾਮਾ ਮੰਨਿਆ ਜਾਂਦਾ, ਕਮੇਟੀ ਨੂੰ ਮੰਨਿਆ ਜਾਂਦਾ, ਤਾਂ ਇਹ ਅੱਜ ਤੱਕ ਇਹ ਨੌਬਤ ਆਉਣੀ ਨਹੀਂ ਸੀ। ਲੇਕਿਨ ਪੰਜ ਮੈਂਬਰੀ ਕਮੇਟੀ ਕੋਲੇ ਹੋਰ ਰਸਤਾ ਹੀ ਕੋਈ ਨਹੀਂ ਸੀਗਾ ਹੁਕਮਨਾਮੇ ਨੂੰ ਨੇਪਰੇ ਚਾੜ੍ਹਨ ਦੇ ਲਈ, ਉਹ ਤੇ ਇਨ ਬਿਨ ਪਾਲਣਾ ਕਰਨ ਦੇ ਲਈ। ਸੋ ਇਸ ਲਈ ਬੜੀਆਂ ਕਠਿਨਾਈਆਂ ਆਈਆਂ, ਬੜਾ ਕੁਝ ਕਿਹਾ ਗਿਆ, ਸਾਡੀ ਬੜੀ ਕਿਰਦਾਰ ਕੁਸ਼ੀ ਹੋਈ। ਲੇਕਿਨ ਅਸੀਂ ਜਿਸ ਦਿਨ ਤੁਰੇ ਸੀਗੇ ਪੰਜੇ ਮੈਂਬਰ, ਇਹ ਮੰਨ ਕੇ ਚੱਲੇ ਸੀ ਵੀ ਜੋ ਕੋਈ ਮਰਜ਼ੀ ਕਵੇ, ਲੇਕਿਨ ਇਸ ਆਦੇਸ਼ ਦੀ ਪਾਲਣਾ ਕਰਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਨਾ ਵਾ। ਸੋ ਇਸ ਲਈ ਸਾਡਾ ਜਿਹੜਾ ਇਹ ਕਾਰਜ ਸੀਗਾ, ਜਿਹੜੀ ਸੇਵਾ ਲੱਗੀ ਸੀਗੀ, ਉਹ ਸਾਡੀ ਮੁਕੰਮਲ ਹੋਈ ਆ। ਮੈਂ ਦੁਬਾਰਾ ਫੇਰ ਗੁਰੂ ਸਾਹਿਬ ਦਾ ਧੰਨਵਾਦ ਕਰਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ ਅਤੇ ਸਾਡਾ ਕਿਸੇ ਨਾਲ ਕੋਈ ਨਿੱਜੀ ਵਿਰੋਧ ਨਹੀਂ।
ਸਾਡਾ ਕਿਸੇ ਦੇ ਖਿਲਾਫ ਅਸੀਂ ਨਾ ਕੋਈ ਅੱਜ ਤੱਕ ਗੱਲ ਕਹੀ ਹੈ ਤੇ ਨਾ ਆਉਣ ਸਮੇਂ 'ਚ ਕਹਿਣੀ ਹੈ, ਜੋ ਮਰਜ਼ੀ ਕੋਈ ਕਹੀ ਜਾਵੇ। ਜਿਹੜੀ ਗੱਲ ਹੋਈ ਸੀ ਚੁੱਲ੍ਹੇ ਸਮੇਟਣ ਦੀ, ਜਿਸ ਦਿਨ ਇਹ ਹੁਕਮਨਾਮਾ ਜਾਰੀ ਹੋਇਆ, ਜਿਹੜੀ ਸੁਧਾਰ ਲਹਿਰ ਇੱਕ ਧਿਰ ਵਜੋਂ ਕੰਮ ਕਰ ਰਹੀ ਸੀਗੀ, ਉਹਨਾਂ ਨੇ ਆਪਣਾ ਚੁੱਲ੍ਹਾ ਸਮੇਟ ਲਿਆ ਸੀ ਉਸੇ ਦਿਨ ਹੀ। ਲੇਕਿਨ ਦੂਸਰੇ ਪਾਸੇ ਉਹ ਆਪੇ ਭਰਤੀ ਕਰਕੇ ਜਿਹੜਾ ਪ੍ਰਧਾਨ ਚੁਣਿਆ ਗਿਆ, ਪ੍ਰਧਾਨ ਚੁਣ ਲਿਆ ਗਿਆ ਸੀ। ਉਸ ਤੋਂ ਬਾਅਦ 1920 ਜਿਹੜਾ ਅਕਾਲੀ ਦਲ ਸੀ, ਉਹ ਵੀ ਜਿਹੜਾ ਇਸ ਜਿਹੜੀ ਕਮੇਟੀ ਦੇ ਨਾਲ ਜਿਹੜਾ ਉਹਨਾਂ ਨੇ ਵੀ ਆਪਣਾ ਪਾਰਟੀ ਨੂੰ ਭੰਗ ਕਰਕੇ ਇਸ ਕਮੇਟੀ ਦਾ ਹਿੱਸਾ ਬਣ ਗਏ ਸੀਗੇ। ਸੋ ਕਹਿਣ ਤੋਂ ਭਾਵ ਕਿ ਜਿਹੜੀ ਸਾਡੀ ਜ਼ਿੰਮੇਵਾਰੀ ਰਹਿੰਦੀ ਆ ਹੁਣ, ਉਹ ਹੈ ਕਿ ਅਸੀਂ ਪੰਥਕ ਏਕਤਾ ਦੇ ਲਈ, ਜਿਸ ਤਰ੍ਹਾਂ ਪਿਛਲਾ ਜੋ ਵੀ ਕਾਰਜ ਹੋਇਆ ਉਹਦੇ ਵਿੱਚ ਸਾਡਾ ਕੋਈ ਨਿੱਜੀ ਹਿੱਤ ਜਾਂ ਸਵਾਰਥ ਨਹੀਂ ਸੀ, ਕਿਸੇ ਅਹੁਦੇ ਦੀ ਲਾਲਸਾ ਸੀਗੀ, ਜਿਸ ਤਰ੍ਹਾਂ ਬੜਾ ਪ੍ਰਚਾਰ ਕੀਤਾ ਗਿਆ ਵੀ ਪਤਾ ਨਹੀਂ ਅਹੁਦੇ ਲੈਣ ਲਈ ਕਰ ਰਹੇ ਨੇ। ਲੇਕਿਨ ਹੁਣ ਵੀ ਜਿਹੜਾ ਸਾਡਾ ਕਾਰਜ ਰਹਿੰਦਾ ਉਹ ਰਹਿੰਦਾ ਪੰਥਕ ਏਕਤਾ ਦਾ। ਲੋੜ ਅੱਜ Punjab ਨੂੰ ਇੱਕ ਮਜ਼ਬੂਤ ਪੰਥਕ ਖੇਤਰੀ ਧਿਰ ਦੀ, ਕਿਉਂਕਿ ਸਾਡੇ ਮਸਲੇ ਨੇ ਜਿਹੜੇ Punjab ਦੇ ਮਸਲੇ ਨੇ, ਸਿੱਖ ਕੌਮ ਦੇ ਮਸਲੇ ਨੇ, ਲੰਬੇ ਸਮੇਂ ਤੋਂ ਹੱਲ ਨਹੀਂ ਹੋਏ, ਕਿਉਂਕਿ ਅਸੀਂ ਰਾਜਨੀਤਿਕ ਤੌਰ ਤੇ ਬੜੇ ਕਮਜ਼ੋਰ ਹੋ ਚੁੱਕੇ ਹਾਂ। ਅੱਜ ਵੀ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਸਾਡਾ ਤਮਾਸ਼ਾ ਦੇਖ ਰਹੀਆਂ ਨੇ, ਇਹ ਸਾਰੇ ਆਪਸ 'ਚ ਲੜ ਰਹੇ ਨੇ, ਅਸੀਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਲਈ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰ ਰਹੇ ਹਾਂ। ਲੇਕਿਨ ਲੋੜ ਆ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ, ਇਕਜੁੱਟ ਹੋਣ ਦੀ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਜਿੰਨੇ ਜੋਗੇ ਵੀ ਹੈਗੇ ਅਸੀਂ, ਕਿ ਅਸੀਂ ਸਾਰੀਆਂ ਧਿਰਾਂ ਨੂੰ ਇਕਜੁੱਟ ਕਰਨ ਦੇ ਲਈ, ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਜੋ ਸਾਨੂੰ ਆਦੇਸ਼ ਜਾਰੀ ਹੋਏ ਸੀ ਪੰਥਕ ਏਕਤਾ ਦੇ ਲਈ, ਜਿੰਨਾ ਵੀ ਹੋ ਸਕਿਆ ਆਪਣੇ ਸਾਰੇ ਹਿੱਤ ਤਿਆਗ ਕੇ ਅਸੀਂ ਯਤਨ ਕਰਾਂਗੇ। ਤੇ ਮੈਂ ਬੇਨਤੀ ਕਰਦਾ ਕਿ ਸਾਰੀਆਂ ਹੀ ਪੰਥਕ ਧਿਰਾਂ ਨੇ ਜਿਹੜੀਆਂ ਜਿਹੜੀਆਂ Punjab ਅਤੇ ਪੰਥ ਦੀਆਂ ਹਿਤੈਸ਼ੀ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਆਪਣੇ ਹਿੱਤਾਂ ਨੂੰ ਤਿਆਗ ਕੇ ਪੰਥ ਦੇ ਵਡੇਰੇ ਹਿੱਤਾਂ ਦੇ ਲਈ, Punjab ਦੇ ਹੱਕਾਂ ਦੇ ਲਈ ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਤਾਂ ਜੋ ਸਹੀ ਢੰਗ ਦੇ ਨਾਲ ਸਾਡੀ ਇੱਕ ਪੰਥਕ ਖੇਤਰੀ ਧਿਰ ਆ ਜਿਹੜੀ ਉਹ Punjab ਦੀ ਅਗਵਾਈ ਕਰ ਸਕੇ ਅਤੇ Punjab ਦੇ ਪੰਥ ਦੇ ਮਸਲੇ ਜਿਹੜੇ ਉਹ ਹੱਲ ਕਰ ਸਕੇ। ਸੋ ਅਸੀਂ ਚਾਹੇ ਕਾਮਯਾਬ ਹੋਈਏ ਚਾਹੇ ਨਾ ਹੋਈਏ, ਇਹ ਤਾਂ ਗੁਰੂ ਸਾਹਿਬ ਜਾਣਦੇ ਨੇ, ਲੇਕਿਨ ਪੂਰੀ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਅਸੀਂ ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਯਤਨ ਕਰੀਏ। ਸੋ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।